ਭਾਰਤ ਉੱਪਰ ਧਾੜਵੀਆਂ ਤੇ ਦੂਜੇ ਦੇਸ਼ਾਂ ਦੇ ਹਮਲਿਆਂ ਦਾ ਇੱਕ ਲੰਮਾ ਇਤਿਹਾਸ ਰਿਹਾ ਵਾ, ਜਿਹਦੇ 'ਚ ਅਬਦਾਲੀ, ਮੁਗਲ ਤੇ ਅੰਗਰੇਜ਼ਾਂ ਵਰਗੇ ਕਈ ਨਾਮ ਸ਼ਾਮਲ ਆ। ਪਰ ਤੁਹਾਨੂੰ ਇਸ ਗੱਲ ਦਾ ਪਤਾ ਵੀ ਇੱਕ ਵਾਰ ਰੂਸ ਨੇ ਵੀ ਭਾਰਤ ਤੇ ਕਬਜ਼ਾ ਕਰਨ ਲਈ ਆਪਣੀ ਸੈਨਾ ਲੈ ਕੇ ਚੜ੍ਹਾਈ ਕੀਤੀ ਸੀ? ਹਾਂਜੀ, ਇਹ ਗੱਲ ਅਠਾਰਾਂ ਸੌ ਇੱਕ ਦੀ ਆ, ਜਦੋਂ ਭਾਰਤ ਉੱਤੇ ਅੰਗਰੇਜ਼ਾਂ ਦਾ ਕਬਜ਼ਾ ਸੀ ਤੇ ਅੰਗਰੇਜ਼ ਉਸ ਸਮੇਂ ਰੂਸ ਦੇ ਦੁਸ਼ਮਣ ਸੀ, ਜਿਸ ਕਰਕੇ ਰੂਸ ਚਾਹੁੰਦਾ ਸੀ ਵੀ ਅੰਗਰੇਜ਼ਾਂ ਨੂੰ ਭਾਰਤ 'ਚ ਜ਼ਿਆਦਾ ਮਜ਼ਬੂਤ ਨਾ ਹੋਣ ਦਿੱਤਾ ਜਾਵੇ, ਕਿਉਂਕਿ ਭਾਰਤ ਤੋਂ ਧਨ ਦੌਲਤ ਲੁੱਟ ਕੇ ਅੰਗਰੇਜ਼ ਜਿੰਨੇ ਜ਼ਿਆਦਾ ਮਜ਼ਬੂਤ ਹੋਣਗੇ, ਉਨਾ ਹੀ ਰੂਸ ਜਾਂ ਦੂਜੇ ਦੇਸ਼ਾਂ ਨੂੰ ਜੰਗ 'ਚ ਤੰਗ ਕਰਨਗੇ। ਇਸ ਕਰਕੇ ਰੂਸ ਚਾਹੁੰਦਾ ਸੀ ਵੀ ਇਹਨਾਂ ਨੂੰ ਭਾਰਤ 'ਚੋਂ ਖਦੇੜ ਕੇ ਕਮਜ਼ੋਰ ਕੀਤਾ ਜਾਵੇ। ਇਸ ਹਮਲੇ ਨੂੰ ਹੋਰ ਜ਼ਿਆਦਾ ਮਜ਼ਬੂਤ ਕਰਨ ਵਾਸਤੇ ਰੂਸ ਦੇ ਰਾਜਾ ਜ਼ਾਰ ਪੌਲ ਪਹਿਲੇ ਨੇ ਫਰਾਂਸ ਦੇ ਸ਼ਾਸਕ ਨੈਪੋਲੀਅਨ ਬੋਨਾਪਾਰਟ ਨੂੰ ਵੀ ਆਪਣੇ ਨਾਲ ਮਿਲਾਇਆ, ਕਿਉਂਕਿ ਫਰਾਂਸ ਤੇ ਇੰਗਲੈਂਡ ਉਸ ਸਮੇਂ ਇੱਕ ਦੂਜੇ ਦੇ ਕੱਟੜ ਦੁਸ਼ਮਣ ਸੀ ਤੇ ਦੁਸ਼ਮਣ ਦਾ ਦੁਸ਼ਮਣ ਹਮੇਸ਼ਾ ਦੋਸਤ ਹੁੰਦਾ। ਫਰਾਂਸ ਤੇ ਰੂਸ ਵਿਚਕਾਰ ਇਹ ਗੱਲ ਤੈਅ ਹੋਈ ਵੀ ਦੋਵਾਂ ਦੇਸ਼ਾਂ ਚੋਂ ਪੈਂਤੀ ਪੈਂਤੀ ਹਜ਼ਾਰ ਫੌਜੀ ਈਰਾਨ ਤੇ ਅਫਗਾਨਿਸਤਾਨ ਹੁੰਦੇ ਹੋਏ ਭਾਰਤ ਵੱਲ ਕੂਚ ਕਰਨਗੇ ਤੇ ਉੱਥੇ ਪਹੁੰਚ ਕੇ ਅੰਗਰੇਜ਼ਾਂ ਨਾਲ ਜੰਗ ਕਰਨਗੇ। ਪਰ ਇਹ ਕੰਮ ਇੰਨਾ ਸੌਖਾ ਨਹੀਂ ਸੀ, ਕਿਉਂਕਿ ਭਾਰਤ ਤੇ ਰੂਸ ਵਿਚਾਲੇ ਕਾਫੀ ਦੂਰੀ ਆ, ਜਿਸ ਕਰਕੇ ਫੌਜਾਂ ਨੂੰ ਭਾਰਤ ਤੱਕ ਪਹੁੰਚਣ ਲਈ ਮਹੀਨਿਆਂ ਬੱਧੀ ਸਫ਼ਰ ਕਰਨਾ ਪੈਣਾ ਸੀ, ਜਿਹਦਾ ਮਤਲਬ ਹੀ ਇਹ ਵੀ ਫੌਜ ਨੂੰ ਪਿੱਛੋਂ ਮਦਦ ਪਹੁੰਚਾਉਣੀ ਵੀ ਸੌਖੀ ਨਹੀਂ। ਦੂਜਾ, ਉਦੋਂ ਰੂਸ ਤੇ ਫਰਾਂਸ ਇਹ ਗੱਲ ਵੀ ਪੂਰੀ ਤਰ੍ਹਾਂ ਜਾਣਦੇ ਨਹੀਂ ਸੀ ਵੀ ਭਾਰਤ 'ਚ ਅੰਗਰੇਜ਼ ਕਿੰਨੇ ਕੁ ਮਜ਼ਬੂਤ ਆ ਤੇ ਭਾਰਤ ਦੇ ਲੋਕ ਇਸ ਜੰਗ 'ਚ ਕਿਹਦਾ ਪੱਖ ਲੈਣਗੇ। ਕੁੱਲ ਮਿਲਾ ਕੇ ਇਹ ਮਿਸ਼ਨ ਕਾਫੀ ਖਤਰਿਆਂ ਨਾਲ ਭਰਿਆ ਸੀ, ਜਿਹਨੂੰ ਧਿਆਨ 'ਚ ਰੱਖਦਿਆਂ ਫਰਾਂਸ ਦੇ ਸ਼ਾਸਕ ਨੈਪੋਲੀਅਨ ਬੋਨਾਪਾਰਟ ਨੇ ਇਸ ਹਮਲੇ ਦੇ ਪਲਾਨ 'ਚੋਂ ਆਪਣੇ ਹੱਥ ਪਿੱਛੇ ਖਿੱਚ ਲਏ। ਹੁਣ ਬਚਿਆ ਇਕੱਲਾ ਰੂਸ, ਜਿਹੜਾ ਕਿਸੇ ਵੀ ਸੂਰਤ ਭਾਰਤ ਤੇ ਹਮਲਾ ਕਰਨਾ ਚਾਹੁੰਦਾ ਸੀ। ਪਹਿਲਾਂ ਸੱਤਰ ਹਜ਼ਾਰ ਫੌਜੀ ਭਾਰਤ ਵੱਲ ਆਉਣੇ ਸੀ, ਹੁਣ ਪੈਂਤੀ ਹਜ਼ਾਰ ਰਹਿ ਗਏ ਤੇ ਤੁਰਨ ਵੇਲੇ ਤੱਕ ਰੂਸ ਸਿਰਫ ਵੀਹ ਹਜ਼ਾਰ ਕਜ਼ਾਕ ਫੌਜੀ ਭਾਰਤ ਵੱਲ ਰਵਾਨਾ ਕਰ ਸਕਿਆ। ਇਹ ਫੌਜਾਂ ਭਾਰਤ ਤੱਕ ਪਹੁੰਚਦੀਆਂ ਇਹ ਤੋਂ ਪਹਿਲਾਂ ਹੀ ਰੂਸ 'ਚ ਰਾਜੇ ਪੌਲ ਪਹਿਲੇ ਦਾ ਕਤਲ ਹੋ ਗਿਆ ਤੇ ਨਵੇਂ ਬਣੇ ਰਾਜਾ ਅਲੈਗਜ਼ੈਂਡਰ ਪਹਿਲੇ ਨੇ ਫੌਜ ਨੂੰ ਰੂਸ ਵੱਲ ਵਾਪਸ ਆਉਣ ਦਾ ਹੁਕਮ ਦੇ ਦਿੱਤਾ, ਜਿਸ ਕਰਕੇ ਭਾਰਤ ਨੂੰ ਜਿੱਤਣ ਤੁਰੀ ਫੌਜ ਅੱਧੇ ਰਾਹ 'ਚ ਹੀ ਵਾਪਸ ਮੁੜ ਗਈ। ਇਹ ਪਹਿਲਾ ਮੌਕਾ ਸੀ ਜਦੋਂ ਰੂਸ ਨੇ ਭਾਰਤ ਤੇ ਚੜ੍ਹਾਈ ਕਰਨ ਦਾ ਪਲਾਨ ਬਣਾਇਆ ਤੇ ਇਹ ਤੋਂ ਬਾਅਦ ਦੋ ਹੋਰ ਮੌਕਿਆਂ ਤੇ ਵੀ ਅੰਗਰੇਜ਼ਾਂ ਨੂੰ ਭਾਰਤ 'ਚ ਕਮਜ਼ੋਰ ਕਰਨ ਵਾਸਤੇ ਰੂਸ ਨੇ ਇਹੋ ਜਿਹੇ ਮਨਸੂਬੇ ਬਣਾਏ, ਪਰ ਗੋਰਿਆਂ ਨੇ ਆਪਣੀ ਕੂਟਨੀਤੀ ਨਾਲ ਉਹਨਾਂ ਨੂੰ ਫੇਲ ਕਰਤਾ, ਕਿਉਂਕਿ ਅੰਗਰੇਜ਼ਾਂ ਨੇ ਈਰਾਨ ਤੇ ਅਫਗਾਨਿਸਤਾਨ ਨਾਲ ਕੁਝ ਇਹੋ ਜਿਹੀਆਂ ਸੰਧੀਆਂ ਕਰ ਲਈਆਂ ਜਿਹਦੇ ਕਰਕੇ ਰੂਸ, ਫਰਾਂਸ ਜਾਂ ਹੋਰ ਕੋਈ ਇੰਗਲੈਂਡ ਵਿਰੋਧੀ ਦੇਸ਼ ਫੌਜ ਲੈ ਕੇ ਇਹਨਾਂ ਦੇਸ਼ਾਂ 'ਚੋਂ ਲੰਘ ਹੀ ਨਹੀਂ ਸਕਦਾ, ਜਿਹਦੇ ਚਲਦਿਆਂ ਰੂਸ ਦਾ ਭਾਰਤ ਆ ਕੇ ਗੋਰਿਆਂ ਨੂੰ ਖਦੇੜਨ ਦਾ ਸੁਪਨਾ ਸੁਪਨਾ ਹੀ ਬਣ ਕੇ ਰਹਿ ਗਿਆ। ਜੇ ਜਾਣਕਾਰੀ ਤੁਹਾਨੂੰ ਪਸੰਦ ਆਈ ਹੋਵੇ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨ ਦੇ ਨਾਲ-ਨਾਲ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ।